ਤੋਟਕ ਛੰਦ। ਇਮ ਬਾਤ ਜਬੈ ਨਿਰਪ ਤੇ ਸੁਣੀਐ। ਜਦੋਂ ਇਹ ਗੱਲ ਬ੍ਰਾਹਮਣਾਂ ਨੇ ਰਾਜੇ ਤੋਂ ਸੁਣੀ। ਗ੍ਰਹਿ ਬੈਠ ਸਭੈ ਦਿਜ ਮੰਤਰ ਕੀਅੰ। ਤਦ ਘਰ ਬੈਠ ਕੇ ਸਾਰੇ ਬ੍ਰਾਹਮਣਾਂ ਨੇ ਸਲਾਹ ਕੀਤੀ। ਅਜ ਸੈਨ ਅਜੈ ਭਟ ਦਾਸ ਸੁਤੰ, ਕਿ ਦਾਸੀ ਦਾ ਪੁੱਤਰ ਅਜੈ ਸਿੰਘ ਅਜਿੱਤ ਸੂਰਵੀਰ ਹੈ। ਅਤ ਦੁਹਕਰ ਕੁਤਸਿਤ ਕਰੂਰ ਮੰਤ, ਅਤੇ ਬਹੁਤ ਕਠੋਰ, ਭੈੜੇ ਵਿਵਹਾਰ ਵਾਲਾ ਅਤੇ ਮਾੜੀ ਬੁੱਧੀ ਵਾਲਾ ਹੈ। ਮਿਲ ਖਾਏ ਤੋ ਖੋਵੈ ਜਨਮ ਜੰਗ। ਜੇ ਉਸ ਨਾਲ ਮਿਲ ਕੇ ਭੋਜਨ ਖਾਈਏ ਤਾਂ ਜਗਤ ਵਿੱਚ ਜਨਮ ਭ੍ਰਸ਼ਟ ਹੁੰਦਾ ਹੈ। ਨਹਿ ਖਾਤ ਤੋ ਜਾਤ ਹੈ ਕਾਲ ਮੰਗ। ਜੇ ਨਾ ਖਾਈਏ ਤਾਂ ਕਾਲ ਦੇ ਰਾਹ ਉੱਤੇ ਜਾਣਾ ਪੈਂਦਾ ਹੈ। ਮਿਲ ਮਿੱਤਰ ਸੋ ਕੀਜੈ ਕੌਣ ਮੰਤ। ਇਸ ਲਈ ਹੇ ਮਿੱਤਰੋ, ਮਿਲ ਕੇ ਕੋਈ ਸਲਾਹ ਕਰੋ। ਜਿਹ ਭਾਤ ਰਹੇ ਜਗ ਆਜ ਪਤੰ, ਜਿਸ ਨਾਲ ਅੱਜ ਜਗਤ ਵਿੱਚ ਇੱਜ਼ਤ ਰਹਿ ਜਾਏ। ਸੁਨ ਰਾਜਨ ਰਾਜ ਮਹਾਨ ਮਤੰ। ਸਲਾਹ ਕਰਨ ਉਪਰੰਤ ਬ੍ਰਾਹਮਣਾਂ ਨੇ ਰਾਜੇ ਨੂੰ ਕਿਹਾ, ਹੇ ਰਾਜਿਆਂ ਦੇ ਰਾਜੇ, ਮਹਾਨ ਮਤ ਵਾਲੇ ਸੁਣੋ। ਅਨਭੀਤ ਅਜੀਤ ਸਮਸਤ ਛਿਤੰ, ਸਾਰੀ ਧਰਤੀ ਛਿਤੰ ਉੱਤੇ ਇੱਕ ਤੁਸੀਂ ਹੀ ਡਰ ਤੋਂ ਬਿਨਾਂ ਅਤੇ ਅਜਿੱਤ ਹੋ। ਅਨਗਾਹ ਅਥਾਹ ਅਨੰਤ ਦਲੰ, ਨਾ ਗਾਹੇ ਜਾ ਸਕਣ ਵਾਲੇ ਥਾਂ ਤੋਂ ਬਿਨਾਂ, ਅਨੰਤ ਦਲ ਵਾਲੇ। ਅਨਭੰਗ ਅਗੰਜ ਮਹਾ ਪ੍ਰਬਲੰ, ਨਾ ਟੁੱਟਣ ਵਾਲੇ ਨਾ ਖਤਮ ਹੋਣ ਵਾਲੇ ਮਹਾਨ ਅਤੇ ਪ੍ਰਬਲ ਹੋ। ਇਹ ਠੌਰ ਨ ਛਤਰੀ ਏਕ ਨਰੰ, ਇਸ ਸਥਾਨ ਤੇ ਇੱਕ ਵੀ ਛਤਰੀ ਮਨੁੱਖ ਨਹੀਂ ਹੈ। ਸੁਨ ਸਾਚ ਮਹਾ ਨਿਪਰਾਜ ਬਰੰ, ਹੇ ਮਹਾਬਲਵਾਨ ਰਾਜਨ ਸੁਣੋ, ਇਹ ਸੱਚੀ ਗੱਲ ਹੈ। ਕਹਿ ਕਹਿ ਦਿਜ ਸੋ ਉਠ ਜਾਤ ਪਏ। ਇਹ ਕਹਿ ਕੇ ਬ੍ਰਾਹਮਣ ਉੱਠ ਕੇ ਚਲੇ ਗਏ। ਵਹਿ ਆਨ ਜਸੂਸ ਬਤਾਏ ਦਏ। ਉਧਰ ਜਸੂਸ ਨੇ ਆ ਕੇ ਦੱਸ ਦਿੱਤਾ ਕਿ ਅਸੁਮੇਧ ਅਤੇ ਅਸੁਮੇਧ ਅੰਦਰ ਹੀ ਹਨ। ਤਹਾਂ ਸਿੰਘ ਅਜੈ ਮਨ ਰੋਸ ਬਢੀ। ਤਦੋਂ ਅਜੇ ਸਿੰਘ ਦੇ ਮਨ ਵਿੱਚ ਗੁੱਸਾ ਵੱਧ ਗਿਆ। ਕਰ ਕੋਪ ਚਮੂ ਚਤੁਰੰਗ ਚੜੀ। ਕ੍ਰੋਧਵਾਨ ਹੋ ਕੇ ਚੌਹਾਂ ਤਰ੍ਹਾਂ ਦੀ ਫੌਜ ਚੜ੍ਹਾ ਦਿੱਤੀ। ਤਹ ਜਾਏ ਪਰੀ ਜਹ ਖੱਤਰ ਬਰੰ। ਉਹ ਉੱਥੇ ਜਾ ਪਈ ਜਿੱਥੇ ਸ਼੍ਰੇਸ਼ਠ ਛਤਰੀ ਰਾਜਕੁਮਾਰ ਲੁਕੇ ਹੋਏ ਸਨ।
ਬਹੁ ਕੂਦ ਪਰੇ ਦਿਜ ਸਾਮ ਕਰੰ। ਉਹ ਦੋਵੇਂ ਰਾਜਕੁਮਾਰ ਕੋਠੇ ਤੋਂ ਟੱਪ ਕੇ ਬ੍ਰਾਹਮਣਾਂ ਦੇ ਘਰ ਸ਼ਰਣੀ ਜਾ ਪਏ। ਦਿਜ ਮੰਡਲ ਬੈਠ ਵਿਚਾਰ ਕੀਓ। ਬ੍ਰਾਹਮਣ ਸਮਾਜ ਨੇ ਬੈਠ ਕੇ ਸਲਾਹ ਕੀਤੀ। ਸਭ ਹੀ ਦਿਜ ਮੰਡਲ ਗੋਦ ਲਿਓ। ਸਾਰੀ ਬ੍ਰਾਹਮਣ ਮੰਡਲੀ ਨੇ ਉਹਨਾਂ ਨੂੰ ਗੋਦ ਵਿੱਚ ਲੈ ਲਿਆ। ਕਹੋ ਕੌਣ ਸੋ ਬੈਠ ਵਿਚਾਰ ਕਰੈ। ਅਤੇ ਬੈਠ ਕੇ ਵਿਚਾਰ ਕਰਨ ਲੱਗੇ ਕਿ ਕਿਹੜਾ ਉਪਾਅ ਕੀਤਾ ਜਾਏ ਕਿ ਨਿਪ ਸਾਥ ਰਹੈ ਨਹੀਂ ਏਉ ਮਰੈ। ਰਾਜਾ ਨਾਲ ਵੀ ਰਹਿ ਆਵੇ ਅਤੇ ਇਹ ਦੋਵੇਂ ਵੀ ਨਾ ਮਰਨ। ਇਹ ਭਾਂਤ ਕਹੀ ਤਿਹ ਤਾਹੇ ਸਭੈ। ਇਸ ਤਰ੍ਹਾਂ ਗੱਲ ਕਹੇ ਜਾਣ ਤੋਂ ਬਾਅਦ ਸਾਰਿਆਂ ਬ੍ਰਾਹਮਣਾਂ ਨੇ ਕਿਹਾ, ਤੁਮ ਤੋਰ ਜਨੇਵਨ ਦੇਹੋ ਅਬੈ। ਕਿ ਤੁਸੀਂ ਸਾਰੇ ਹੁਣੇ ਹੀ ਜੰਜੂ ਤੋੜ ਦਿਓ। ਜੋ ਮਾਨ ਕਹਿਓ ਸੋਈ ਲੇਤ ਪਏ। ਜਿਨ੍ਹਾਂ ਨੇ ਉਦੋਂ ਕਹੀ ਗਈ ਗੱਲ ਨੂੰ ਮੰਨ ਲਿਆ ਅਤੇ ਜੰਜੂ ਤੋੜ ਦਿੱਤੇ। ਤਿਉ ਬੈਸ ਹੁਏ ਬਾਣਜ ਕਰਤ ਪਏ। ਉਹ ਵੈਸ਼ ਹੋ ਗਏ ਅਤੇ ਵਣਜ ਕਰਨ ਲੱਗ ਗਏ। ਜਿਹ ਤੋਰ ਜਨੇਊ ਨਾ ਕੀਨ ਹਠੰ। ਜਿਨ੍ਹਾਂ ਨੇ ਜਨੇਊ ਨਾ ਤੋੜਨ ਦਾ ਹੱਠ ਕੀਤਾ। ਤਿਨ ਸਿਉ ਉਨ ਭੋਜ ਕੀਓ ਇਕਠੰ। ਉਹਨਾਂ ਨਾਲ ਉਹਨਾਂ ਰਾਜਕੁਮਾਰਾਂ ਨੇ ਇਕੱਠਾ ਭੋਜਨ ਕੀਤਾ। ਫਿਰ ਜਾਏ ਜਸੂਸਹਿ ਐਸ ਕਹਿਓ। ਫਿਰ ਜਾਸੂਸ ਨੇ ਰਾਜਾ ਅਜੈ ਸਿੰਘ ਨੂੰ ਇੰਜ ਕਿਹਾ, ਇਨ ਮੈਂ ਉਨ ਮੈਂ ਇੱਕ ਭੇਦ ਰਹਿਓ। ਇਹਨਾਂ ਬ੍ਰਾਹਮਣਾਂ ਅਤੇ ਉਹਨਾਂ ਰਾਜਕੁਮਾਰਾਂ ਵਿੱਚ ਅਜੇ ਇੱਕ ਭੇਦ ਰਹਿੰਦਾ ਹੈ। ਪੁਨ ਬੋਲ ਉਠਿਓ ਨਿਪ ਦਰਬ ਦਿਜੰ। ਫਿਰ ਰਾਜਾ ਅਜੈ ਸਿੰਘ ਸਾਰਿਆਂ ਬ੍ਰਾਹਮਣਾਂ ਨੂੰ ਕਹਿਣ ਲੱਗਿਆ, ਨਹਿ ਛਤਰਤ ਦੇਹੋ ਸੋ ਤਾਹੇ ਤੁਅੰ। ਜੇ ਤੁਸੀਂ ਛਤਰੀ ਰਾਜਕੁਮਾਰ ਨਹੀਂ ਦਿੰਦੇ ਤਾਂ ਤੁਸੀਂ ਆਪਣੀ ਪੁੱਤਰੀ ਦਿਓ। ਮਰੀ ਗਏ ਸੁਨ ਬਾਤ ਮਨੋ ਸਭ ਹੀ। ਇਹ ਗੱਲ ਸੁਣ ਕੇ ਮਾਨੋ ਸਾਰੇ ਬ੍ਰਾਹਮਣ ਮਰ ਗਏ ਹੋਣ। ਉਠ ਕੈ ਗ੍ਰਹਿ ਜਾਤ ਭਏ ਤਬ ਹੀ। ਅਤੇ ਉਦੋਂ ਹੀ ਉੱਠ ਕੇ ਸਾਰੇ ਘਰਾਂ ਨੂੰ ਚਲੇ ਗਏ। ਸਭ ਬੈਠ ਵਿਚਾਰਨ ਮੰਤਰ ਲੱਗੇ। ਸਾਰੇ ਬੈਠ ਕੇ ਵਿਚਾਰ ਕਰਨ ਲੱਗੇ। ਸਭ ਸੋਕ ਕੇ ਸਾਗਰ ਬੀਚ ਡੁੱਬੇ। ਸਾਰੇ ਸੋਗ ਦੇ ਸਾਗਰ ਵਿੱਚ ਡੁੱਬੇ ਹੋਏ ਸਨ। ਵਹਿ ਬਾਦ ਬੈਠ ਅਤ ਤਿਉ ਹਠੰ। ਉਹ ਇਹਨਾਂ ਨੂੰ ਬੰਨਣ ਲਈ ਬੈਠਾ ਹੈ ਅਤੇ ਇਹ ਬ੍ਰਾਹਮਣ ਵੀ ਬੜੇ ਹਠੀ ਹਨ।
ਹਮ ਇਹ ਦੋ ਭਰਾਤ ਚਲੈ ਇਕਠੰ, ਕਿ ਅਸੀਂ ਇਹਨਾਂ ਦੋਨਾਂ ਭਰਾਵਾਂ ਨਾਲ ਇਕੱਠੇ ਚੱਲਾਂਗੇ। ਹਠ ਕੀਨ ਦੀਜੈ ਤਿਨ ਲੀਨ ਸੁਤਾ। ਸਨੌਡੀ ਬ੍ਰਾਹਮਣ ਨੇ ਹਠ ਕੀਤਾ ਤਾਂ ਰਾਜਾ ਅਜੈ ਸਿੰਘ ਨੇ ਉਸ ਦੀ ਪੁੱਤਰੀ ਲੈ ਲਈ। ਅਤ ਰੂਪ ਮਹਾਛਬ ਪਰਮ ਪ੍ਰਭਾ, ਜੋ ਬਹੁਤ ਰੂਪਵਾਨ, ਮਹਾਨ ਛਵੀ ਵਾਲੀ ਅਤੇ ਸ੍ਰੇਸ਼ਟ ਸ਼ੋਭਾ ਵਾਲੀ ਸੀ। ਤ੍ਰਿਉ ਪੇਟ ਸਨੌਟ ਤੇ ਪੂਤ ਭਏ। ਉਸ ਸਨੌੜ ਇਸਤਰੀ ਦੇ ਪੇਟ ਤੋਂ ਜੋ ਪੁੱਤਰ ਪੈਦਾ ਹੋਏ, ਵਹਿ ਜਾਤ ਸਨੌੜ ਕਹਾਤ ਭਏ। ਉਹ ਸਨੌੜ ਜਾਤੀ ਵਾਲੇ ਪ੍ਰਸਿੱਧ ਹੋਏ। ਸੁਤ ਔਰਨ ਕੇ ਉਹ ਠਾਜੂ ਅਹੈ। ਹੋਰਨਾਂ ਛਤਰੀਆਂ ਦੇ ਬ੍ਰਾਹਮਣ ਇਸਤਰੀਆਂ ਤੋਂ ਪੈਦਾ ਹੋਏ ਪੁੱਤਰ ਜੋ ਉੱਥੇ ਰਹਿੰਦੇ ਸਨ। ਉਤ ਛਤਰੀਏ ਜਾਤ ਅਨੇਕ ਭਏ। ਉਹਨਾਂ ਤੋਂ ਛਤਰੀਆਂ ਦੀਆਂ ਹੋਰ ਕਈ ਜਾਤੀਆਂ ਵਿਕਸਿਤ ਹੋਈਆਂ। ਨਿਰਪ ਕੇ ਸੰਗ ਜੋ ਮਿਲ ਜਾਤ ਭਏ। ਜੋ ਬ੍ਰਾਹਮਣ ਰਾਜੇ ਦੇ ਨਾਲ ਮਿਲ ਗਏ। ਨਰ ਸੋ ਰਜਪੂਤ ਕਹਾਤ ਭਏ। ਉਹ ਪੁਰਸ਼ ਰਾਜਪੂਤ ਅਖਵਾਉਣ ਲੱਗੇ। ਤਿਨ ਜੀਤ ਵਿਜੈ ਕਹੋ ਰਾਉ ਚੜਿਓ। ਉਹਨਾਂ ਨੂੰ ਜਿੱਤ ਕੇ ਦਿਗਵਿਜੇ ਲਈ ਰਾਜਾ ਅਜੈ ਸਿੰਘ ਨੇ ਚੜ੍ਹਾਈ ਕਰ ਦਿੱਤੀ। ਅਤ ਤੇਜ ਪ੍ਰਚੰਡ ਪ੍ਰਤਾਪ ਵੱਡਿਓ। ਉਸ ਦਾ ਤੇਜ ਪ੍ਰਚੰਡ ਹੋ ਗਿਆ ਅਤੇ ਪ੍ਰਤਾਪ ਬਹੁਤ ਵੱਧ ਗਿਆ। ਜੋ ਆਨ ਮਿਲੇ ਅਰ ਸਾਕ ਦਏ। ਜਿਹੜੇ ਉਸ ਨੂੰ ਆ ਕੇ ਮਿਲ ਪਏ ਅਤੇ ਬੇਟੀਆਂ ਦੇ ਸਾਕ ਦਿੱਤੇ। ਨਰ ਤੇ ਰਜਪੂਤ ਕਹਾਤ ਭਏ। ਉਹ ਪੁਰਸ਼ ਵੀ ਰਾਜਪੂਤ ਅਖਵਾਉਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।